ਉਹ ਤੇਰੇ ਨਾਲ ਦਾ ਪੰਜਾਹ ਨੰਬਰ ਤੇ ਸਾਲ ਨੰਬਰ ਤੇ ਫੋਨ ਕਰੀ ਜਾਂਦਾ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਉਹਨੂੰ ਕਹਿ ਦੀ ਨਾ ਮੇਰੀ ਗੱਲ ਹੋ ਗਈ ਯਾਰ। ਚੱਲ ਉਹਨੂੰ ਮਾੜਾ ਫੋਨ ਲਾ, ਉਹਨੂੰ ਮਾੜਾ ਫੋਨ ਲਾ ਕਹਿ ਦੇਣਾ ਮੇਰੀ ਗੱਲ ਹੋ ਗਈ ਆ।
ਸੋਨੂੰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਤੇ ਇੱਕ ਗੱਭਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ, ਤੇ ਸ਼ੁਰੂਆਤ ਆ ਤੋਕੜ ਗੱਭਣ ਝੋਟੀ ਤੋਂ ਹੀ ਕਰ ਲਈਏ ਫਿਰ।
ਇਹ ਤੋਂ ਕਰ ਲਈਏ।
ਠੀਕ ਹੈ ਜੀ। ਆਹ ਹਵਾਨਾ ਵੀ ਇਹਦਾ ਦੇਖ ਸਕਦੇ ਜੀ ਲਾਗੇ ਤੋਂ।
ਇਹਨੂੰ ਭਾਈ ਛੇ ਮਹੀਨੇ ਦਸ ਦਿਨ ਹੋ ਗਏ ਪਾਸ ਹੋਈ ਨੂੰ।
ਅੱਛਾ, ਛਿਆਂ ਤੋਂ ਉੱਪਰ ਹੀ ਹੈਗੇ।
ਹਾਂ, ਛਿਆਂ ਤੋਂ ਉੱਪਰ ਆ।
ਠੀਕ ਹੈ, ਤੇ ਦੁੱਧ?
ਦੁੱਧ ਕੋਈ ਥਣ ਦਾ ਭੂਰ ਛੱਟਾ, ਕੋਈ ਥਣ ਦੀ ਘਾਟ ਵਾਧ ਹੋਵੇ, ਆਪਣੀ ਗਰੰਟੀ ਫੁੱਲ ਆ।
ਠੀਕ ਆ, ਤੇ
ਹਾਂ, ਦੁੱਧ ਹੈਗਾ ਜੀ ਸਾਢੇ ਛੇ ਕਿਲੋ ਉੱਪਰ, ਸਾਢੇ ਪੰਜ ਕਿਲੋ ਗਰੰਟੀ ਇਹਦੀ ਐ ਲੀਟਰ ਮਾਰ ਕੇ।
ਠੀਕ ਹੈ ਜੀ,
ਉਹਨਾਂ ਘਰ ਮਿਲੀ ਜੇ ਪਹਾੜੇ ਦੇ, ਆਪਣੇ ਕੋਲ ਲਵਾਇਆ ਟੀਕਾ।
ਠੀਕ ਹੈ ਜੀ।
ਹਾਂ,
ਚਲੋ ਇੱਕ ਵਾਰੀ ਸਿੱਧੀ ਲੈ ਜਾ।
ਦੂਜਾ ਸੂਆ ਜੀ,
ਦੂਸਰਾ ਸੂਆ ਹੈ ਇਹਦਾ ਹੁਣ।
ਸਿੰਗ ਵੇਲੋ ਨਿੱਕਾ ਜੀ।
ਬਾਕੀ ਉਤਰਾ ਮੂੰਹ ਮੱਥੇ ਦੀ ਸੋਹਣੀ ਆ ਜਿਹੜੀ। ਚਿਹਰੇ ਤੋਂ ਇੱਕ ਵਾਰੀ ਕਰਿਆ ਵੀਰ ਜੀ ਚਿਹਰਾ ਇਹਦਾ ਇੱਧਰ ਨੂੰ। ਆਹ ਦੇਖ ਸਕਦੇ, ਬੰਦ ਹੋ ਜੀ। ਠੀਕ ਆ, ਤੇ ਥਣ ਵੀ ਦੇਖ ਸਕਦੇ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਉਮੀਦ ਹੈ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ।
ਭਾਈ ਕੋਈ ਥਣ ਘਾਟ ਵੱਧ ਹੋਵੇ, ਕੋਈ ਥਣ ਘਾਟ ਵੱਧ ਹੋਵੇ, ਕੋਈ ਭੂਰ ਛੱਟਾ ਮਾਰੇ ਤਾਂ ਆਪਣੀ ਫੁੱਲ ਗਰੰਟੀ ਆ।
ਤੇ ਇਹਦਾ ਮੁੱਲ? ਮੁੱਲ
ਹਾਂਜੀ, ਆ ਵੇਖੋ, ਸਾਰੇ ਬੰਨੇ ਵੇਖੋ ਕੈਮਰਾ। ਆ ਵੇਖੋ ਨਾਲ ਇੱਧਰ ਵੇਖੋ ਦੁੱਧ ਆ ਵੇਖੋ।
ਠੀਕ ਹੈ ਜੀ। ਤੇ ਕੀ ਰੱਖਣਾ ਇਹਦਾ ਮੁੱਲ?
ਇਹ ਭਾਈ ਛੋਟਾ ਹੀ ਮੁੱਲ ਦਾ ਛਪੰਜਾ ਹਜ਼ਾਰ ਦੇਵਾਂਗੇ।
ਕਿੰਨਾ ਕੁ ਛੋਟਾ? ਛਪੰਜਾ ਹਜ਼ਾਰ ਦੀ।
ਹਾਂ, ਮਾਂ ਤਾਂ ਵੇਖੋ ਝੋਟੀ ਸੱਜਣਾ ਵਾਂਗੂ, ਵੇਖੋ ਚੱਡਾ ਭਾਈ ਥੱਲੇ ਜੀ ਵੇਖੋ, ਆ ਵੇਖੋ।
ਕਰਨਾ ਮਾਨਤਾ ਹੋਰ? ਚਲੋ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊਗਾ।
ਹਾਂ ਵੇਖੋ, ਦੁੱਧ ਜਾਵੇ ਕਹੀਏ ਮੈਂ ਆਪਾਂ ਤੁਹਾਨੂੰ ਪਤਾ ਪਹਿਲੋਂ ਵੀ ਆਪਾਂ ਵੀਡੀਓ ਪਾਉਂਦੇ ਹੋਣੀ, ਅਸੀਂ ਜ਼ਿਆਦਾ ਨਹੀਂ ਗਰੰਟੀ ਦਿੰਦੇ, ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੁੱਧ ਝੋਟੀ ਦੁੱਧ ਦੇਈ ਜਾਣਾ ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਗੱਭਣ ਜੇ, ਇਹ ਤੇ ਸੀਲ ਬੜੀ ਆ ਵੇਖੋ, ਏਦਾਂ ਬਹਿ ਜਾਓ।
ਤੇ ਆਹ ਗੱਬਨ ਜੇ? ਠੀਕ ਹੈ। ਇਹ ਕਿੰਨਾ ਕੁ ਲੈ ਜਾਊ ਟਾਈਮ?
ਆ ਵੇਖੋ, ਇਹਨਾਂ ਦੇ ਚੀਪਾ ਮੁੰਡੇ ਖਲੋਇਆ। ਆ ਵੇਖੋ, ਚੌਂ ਥਾਂ ਕੱਢ ਦਈਏ। ਆ ਵੇਖੋ, ਇੱਕੋ ਆ ਲਓ, ਇੱਕੋ ਜਿਹਾ ਲਓ, ਕਈ ਰਲਦਾ ਨਹੀਂ, ਇੱਕੋ ਜਿਹਾ ਜੀ।
ਠੀਕ ਹੈ ਜੀ, ਇੱਕੋ ਜਿਹਾ ਹੀ ਹੈ, ਇੱਕੋ ਜਿਹਾ ਹੀ ਆ ਸਾਰੇ। ਠੀਕ ਹੈ ਜੀ। ਤੇ ਤੋਰ ਦਿਓ ਫਿਰ ਇਹਨੂੰ ਵੀ। ਇਹ ਕਿੰਨਾ ਕੁ ਚਵਾਈ ਜਾਊ ਦੁੱਧ?
ਭਾਈ ਘਰ ਵਾਲੇ ਦੇ ਦੱਸਾਂਗੇ ਉਹ ਸਿੱਧੀਆਂ ਆਪਾਂ ਹੁਣ ਵੀ ਤੁਹਾਨੂੰ ਆਨੇ, ਪਹਿਲੋਂ ਵੀ ਆਖੀਦਾ, ਘਰ ਵਾਲੇ ਜਾਂਦੀ ਸੋਲਾਂ ਕਿਲੋ ਦਿੰਦੀ ਆ, ਪਰ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਭਰੂਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਐਵੇਂ ਆਪਾਂ ਘਰ ਵਾਲੇ ਮਗਰ ਲੱਗ ਕੇ ਨਹੀਂ ਕਹਿਣਾ, ਐਵੇਂ ਮੁੜ ਕੇ ਆਪਣੀ ਸਮਝ ਨਾ ਕਰੇ ਐਵੇਂ ਲੋਕੀ ਕਰਕੇ।
ਆਪਣੀ ਸਮਝ ਨਾਲ ਕੋਈ ਕਰ ਲਿਆ। ਠੀਕ ਹੈ,
ਹਾਂ, ਆ ਢੇਰ ਤੋਂ ਵੇਖੋ ਕਿੰਨੀ ਮਗਰ ਆ ਸਾਰੀ ਇਹ ਪੰਜ ਸੌ ਦਾ ਵੇਖੋ, ਆਹ ਸਾਰੀ ਬਾਨੀ ਜੇ ਪੰਜ ਸੱਤ ਲੈਣੇ ਕੋ ਬਹਾਨਾ ਭਰੂ ਚੰਗਾ।
ਠੀਕ ਆ। ਅਜੇ ਤਿਆਰ ਹੋਣੀ ਹੈ ਪੂਰੀ ਕੇ।
ਹਾਂਜੀ, ਆਖੋ
ਤੇ ਇਹਦਾ ਮੁੱਲ ਕੀ ਰੱਖਣਾ ਜੀ?
ਇਹਦਾ ਮੁੱਲ ਭਾਈ ਪੈਂਤੀ ਹਜ਼ਾਰ ਜੇ।
ਪੈਂਤੀ ਹਜ਼ਾਰ ਆ।
ਹਾਂ, ਤੇਤੀ ਹਜ਼ਾਰ ਦੇ ਦਾਂਗੇ ਵੀਰ।
ਇਹ ਕਿੰਨੇ ਦੀ ਦੇ ਦੇਣੀ ਆ? ਤੇਤੀ ਹਜ਼ਾਰ ਦੀ।
ਹਾਂ, ਬਾਕੀ ਮੌਕੇ ਤੇ ਕੋਈ ਵੀਰ ਫੋਨ ਲਾਵੇ, ਮਾਨਤਾਨ ਕਰਾਂਗੇ।
ਚਲੋ ਬਾਕੀ ਮਾਨਤਾਨ ਕਰ ਦੋਗੇ।
ਬਾਕੀ ਸਾਰੀ ਐ ਓਕੇ, ਥਾਂ ਕੁੱਤੇ ਅੱਪ ਕੇ ਆਪਣੀ ਐ ਪਾਸ।
ਬਾਕੀ ਹੈਗੀ ਆ ਕਿ ਜਰਸੀ ਜਿਹਾ ਦੁੱਧ ਸੰਘਣਾ, ਇਹਦਾ ਫੈਟ ਚੰਗੀ ਹੈ ਨਾ, ਦੇਖ ਸਕਦੇ।
ਬਾਕੀ ਇਹ ਠੰਡੀ ਬੜੀ ਜੇ। ਆਹ ਵੇਖੋ, ਇਹ ਗਾੜੀ ਲਿਆਓ ਮੜਿਆ। ਆਹ ਵੇਖੋ, ਸਾਰਾ ਬਹਾਨਾ ਨੇ ਭਰਨਾ ਯਾਰ, ਢਿੱਲਾ ਢੁੱਲਾ ਸਭ ਹੋਏ ਹੈਗੇ ਵੇਲੋ ਸਾਰੇ।
ਠੀਕ ਹੈ ਜੀ। ਬਾਕੀ ਮਿਲਕ ਮੇਨ ਵੀ ਦੇਖ ਸਕਦੇ ਇਹਦੀ ਚੰਗੀ ਹੈ।
ਆਹ ਵੇਖੋ ਸਹੀ, ਇੱਧਰ ਲਿਆਓ ਮੜਿਆ, ਇਹ ਬੰਨੇ ਲਿਆਓ। ਸਾਰਾ ਬਹਾਨਾ ਇਹਨੇ ਭਰਨਾ, ਢਿੱਲ ਢੁੱਲ ਕੱਚੀ ਹੈ ਵੇਲੋ।
ਠੀਕ ਹੈ ਜੀ। ਆ ਸਾਰਾ ਚਲੋ ਲੈ ਜਾਓ ਕਰੀ ਅੰਦਰ ਨੂੰ, ਪੂਰੀ ਤਿਆਰ ਹੋਣੀ ਹੈ ਜੇ ਥੱਲੇ ਬੰਦ ਵੀ ਜੀ ਨਾ।
ਹਾਂ ਹਾਂਜੀ, ਮੂੰਹ ਮਾਂ ਵੇਖ ਲਓ ਸਾਰੇ।
ਠੀਕ ਹੈ ਜੀ।
ਹਾਂਜੀ,
ਹੁਣ ਇੱਕ ਗਾਂ ਅੰਦਰ ਸੂਈ ਸਵਾਈ ਹੈ ਇਹ ਵਾਲੀ।
ਇਹ ਸੂਈ ਸਵਾਈ ਜੇ।
ਆ ਬੱਚਾ ਇਹਦਾ ਜੇ?
ਬੱਚੇ ਇਹਦੀ ਵੱਛੀ ਦਾ ਕਰਦੀ ਬੜਾ ਜੇ। ਵੱਛੀ ਦੇਖੋ ਕੀ ਚੀਜ਼ ਆ ਵੀ, ਇਹ ਵੱਛੀ ਦਾ ਲੋਲ ਵੇਖੋ ਥੱਲੇ।
ਅੱਛਾ, ਠੀਕ ਹੈ,
ਆਹੋ, ਹੈ ਪਰ ਦੇਸੀ ਜੀ ਉਹ ਬੱਚੇ ਦਾ ਬੜਾ ਕਰਦੀ ਜੇ।
ਠੀਕ ਹੈ।
ਸੀਲ ਬੜੀ ਜੇ, ਇਦਾਂ ਮਾੜਿਆ ਛੱਡੋ ਬਸ ਇਹਨੂੰ ਪੈ ਥੱਲੇ ਦੇ।
ਅੱਛਾ, ਠੀਕ ਹੈ।
ਦੱਸਿਆ ਨਾ ਚੰਗਾ ਮੁੜ ਕਈ ਵੀ ਵੰਗਾ ਫੜੀ ਬੜੇ ਹੱਥ ਨਾਲ। ਆਹੋ, ਕਈ ਦਾਂ ਦੇ ਬੜੇ ਆ ਚੋ ਗਿਆ ਜੀ ਸਵੇਰੇ, ਆਈ ਅੱਜ ਹੀ ਆ।
ਅੱਛਾ, ਸਵੇਰੇ ਚ ਚਵਾਈ ਹੋ ਗਈ ਇਹਦੀ ਆਈ ਆ।
ਉਹ ਨੀਲ ਪਤਾ ਆਪਣਾ। ਹਾਂ ਹਾਂ, ਇਹਨੂੰ ਮਾੜਾ ਇਦਾਂ ਵੰਗਾ ਪਾ ਲਓ, ਥੱਲੇ ਪੈ ਜਾਓ ਬਸ। ਮਿਲਦੀ ਵੱਛੀ ਰਾਜ ਭਾਈ ਇਹ, ਭਾਵੇਂ ਵੱਛੀ ਦੇ ਬਿਨਾਂ ਗਿੱਜੇ, ਪਰ ਉਹ ਵੱਛੀ ਨਾਲ ਤੇ ਚੋਨੇ ਆ।
ਠੀਕ ਆ, ਠੀਕ ਆ।
ਹਾਂਜੀ,
ਹਾਂ, ਦੇਖ ਸਕਦੇ ਜੀ, ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਆ
ਬਾਕੀ ਇਹ ਹੈ ਕਿ ਚਵਾਈ ਹੋ ਗਈ ਆਈ ਹੈ।
ਚੋਣ ਭਾਈ ਬੜੀ ਵਧੀਆ, ਪੋਲੀ ਚੋਣ ਚ ਇਹ ਨੀ ਕੋਈ ਭੂਲ ਛੱਡਾ ਜਾਂ ਕੋਈ ਥਣ ਘਾਟ ਵਾਦਾ ਉਹ।
ਅਗਲੇ ਪਿਛਲੇ ਥਣਾਂ ਦਾ ਚਵਾ ਜਿਹੜਾ ਦੇਖ ਸਕਦੇ।
ਆ ਲਓ,
ਹਾਂ, ਦੇਖ ਸਕਦੇ ਜੀ, ਚਾਰੇ ਥਣਾਂ ਦਾ ਚਵਾ ਜਿਹੜਾ ਇੱਕ ਵਾਰੀ।
ਸੀਲ ਬੜੀ ਵੇਖੋ।
ਠੀਕ ਹੈ ਜੀ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵਿੱਚ ਜੀ ਪੰਜ ਕਿਲੋ ਹੀ ਘਰ ਵਾਲਿਆਂ ਦੇ, ਆਪਾਂ ਚਾਰ ਕਿਲੋ ਕਰਕੇ ਦਈਏ।
ਅੱਛਾ,
ਉਹ ਪੰਜਾਂ ਤੋਂ ਵੱਧ ਦੇ, ਆਪਾਂ ਚਾਰ ਕਿਲੋ ਕਰਕੇ ਦਈਏ।
ਠੀਕ ਹੈ।
ਗਾਂ ਬਣੀ ਨੂੰ ਮਹੀਨੇ ਤੋਂ ਵੱਧ ਤੇ ਡੇਢ ਮਹੀਨੇ ਲੱਗ ਜਾ ਕੇ ਟਾਈਮ ਹੋ ਗਿਆ ਜੀ, ਪਰ ਆਪਾਂ ਗਰੰਟੀ ਕੋਈ ਨਹੀਂ ਦਿੰਦੇ ਦੀ, ਗਰੰਟੀ ਕੋਈ ਨਹੀਂ ਸੂਣ ਵਾਲੀ ਜੀ।
ਅੱਛਾ, ਬਣੀ ਨਾ। ਠੀਕ ਹੈ, ਤੋਰੋ ਫਿਰ ਇਹਨੂੰ ਇੱਕ ਵਾਰੀ। ਬਾਕੀ ਸੂਆ ਤੇ ਇਹਦਾ ਪਹਿਲਾਂ ਹੀ ਜਾਪਦਾ ਜੀ।
ਪਹਿਲਾ ਹੀ ਸੂਆ ਏ। ਬੰਦੇ ਜਿਹੜੇ ਜਿਹਨਾਂ ਆਈ ਬੜੇ ਮਾਤੜ ਜਿਹੇ ਬੰਦੇ ਜਿਹੜੇ।
ਠੀਕ ਹੈ।
ਹਾਂ, ਇਹ ਆ ਰੰਗ ਰੁੰਗ ਸੋਹਣਾ, ਚਲੋ ਗਾਂ ਗਹਿਣ ਰੁਪਈਆਂ ਦੀ ਫਿਰ ਗਾਂ ਕੇ ਬਚ ਜੂਗੀ।
ਹਾਂਜੀ ਹਾਂਜੀ, ਇਹ ਹੈ ਕਿ ਰੰਗ ਰੂਪ ਦੀ ਚੰਗੀ ਆ।
ਥਾਂ ਤੋਂ ਚੰਗਾ ਲੱਗਾ ਏ। ਆ ਬਸ ਸ਼ੀਸ਼ੇ ਬੰਦ ਤੋਂ
ਚਾਰ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਚੌਂ ਤਾਂ ਭਾਜੀ ਪਰ ਪੰਜ ਕਿਲੋ ਆਂਦੇ ਜੀ, ਪਰ ਆਪਾਂ ਚਾਰ ਕਿਲੋ ਕਰਕੇ ਦਵਾਂਗੇ ਨਾ, ਕਿਉਂਕਿ ਕਿਸੇ ਲਾਮਾ ਨਹੀਂ ਆਪਾਂ ਲੈਣਾ।
ਅੱਛਾ, ਠੀਕ ਆ, ਤੇ ਮੁੱਲ ਇਹਦਾ
ਇਹਦਾ ਮੁੱਲ ਛੋਟਾ ਸਾਢੇ ਬਾਰਾਂ ਹਜ਼ਾਰ ਰੁਪਈਆ।
ਸਾਢੇ ਬਾਰਾਂ ਹਜ਼ਾਰ ਵਿੱਚ।
ਹਾਂ, ਮੱਛੀ ਦਾ ਵੇਲੋ ਕਿੰਨਾ ਕਰਦੀ ਐ, ਬਾਹਰੋਂ ਖੜ ਵੱਛੀ ਬੜੀ ਜਾਊਗਾ। ਉਹ ਵੇਖੋ, ਉਹ ਦੇਖੋ, ਵੱਛੀ ਦਾ ਬੜਾ ਕਰਦੀ ਏ।
ਠੀਕ ਹੈ, ਤੇ ਵਿੱਚ ਹੋਰ ਕਰ ਦੇਣਾ ਮਾਨਤਾਨ।
ਹਾਂ, ਬਾਰਾਂ ਹਜ਼ਾਰ ਦੀ ਭਾਜੀ ਹਾਂ ਨਾ ਦਵਾਂਗੇ।
ਠੀਕ ਹੈ,
ਚੋ ਚਵਾ ਕੇ ਕੋਈ ਮੇਰੇ ਘਰ ਖੜੇ, ਆਪਾਂ ਪੰਜਾਂ ਤੋਂ ਬਾਹਰ ਆਂਦੇ, ਪਰ ਆਪਾਂ ਆਪਾਂ ਚਾਰ ਕਿਲੋ ਕਰਕੇ ਲੀਟਰ ਐ ਮਿਣ ਕੇ ਦਵਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਬਹੁਤ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਪਸੰਦ ਕਰਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।